ਮੈਂ ਤਰੱਕੀ ਦੇ ਮੱਥੇ 'ਚ ਝੰਡਾ ਗੱਡ ਕੇ, ਨੀ ਉੱਤੇ ਨਹੀਂ ਹੋਇਆ ਥੱਲੇ ਕਿਸੇ ਦੇ ਵੀ ਲੱਗ ਕੇ। ਉਹ ਹੁਣ ਮੇਰਾ ਚੰਗਾ ਆਇਆ ਕਹਿੰਦੇ ਪੈਰ ਛੱਡ ਗਿਆ, ਨੀ ਜਿਹੜੇ ਮਾੜੇ ਟਾਈਮ 'ਚ ਗਏ ਸੀ ਹੱਥ ਛੱਡ ਕੇ। ਉਹ ਲੰਕਾ ਨੀ ਉਹ ਢਾਈ ਭਾਵੇਂ ਪੇਤੀਆਂ ਹਰੇਕ ਦੇ, ਨੀ ਮੇਰੇ ਸਾਲੇ ਕਿੰਨੇ ਹੀ ਜੋ ਭਰੇ ਪਿਆ ਹੇਟ ਦੇ। ਨੀ ਬਹੁਤਿਆਂ ਦੇ ਰੰਗ ਉੱਡ ਜਾਂਦਾ ਕੁੜੇ ਫੇਸ ਤੋਂ, ਨੀ ਚਰਨੋਂ ਦਾ ਦੋਤਾ ਬੈਠਾ ਗੱਡੀ ਵਿੱਚ ਵੇਖ ਕੇ। ਉਹ ਵੇਖੀ ਮਰਦਾਨੇ ਆਏ ਰੰਗ ਕਰਤਾਰ ਦੇ, ਉਹ ਆਪ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਉਹ ਬਾਂਹ ਜੀ ਦੀ ਫੜੀ ਹੋਵੇ ਨੀਲੀ ਛੱਤ ਵਾਲੇ ਨੇ, ਨੀ ਕਿੱਥੇ ਸੁੱਟ ਹੋਣਾ ਏ ਲਲੇਰ ਨਹਿਰੀ ਤਾਰ ਕੇ। ਉਹ ਛੇਤੀ ਹੱਥ ਆਉਂਦੇ ਨੀ ਉਹ ਉੱਚੀਆਂ ਉਡਾਰੀਆਂ, ਨੀ ਰੀਝ ਨਾ ਪਗਾਈਏ ਅਸੀਂ ਵੈਰ ਨਾਲ ਯਾਰੀਆਂ। ਉਹ ਵੈਰੀ ਬੁਰੀ ਵੇਖ ਕੇ ਬੜਕ ਮਾਰ ਦੇਈ ਦੀ, ਨੀ ਕੁੜੀ ਜਾਂਦੀ ਵੇਖ ਕਦੇ ਵਿਸਲਾਂ ਨੀ ਮਾਰੀਆਂ। ਨੀ ਗੱਭਰੂ ਰਕਾਨੇ ਬੇਬੇ ਬਾਪੂ ਜੀ ਤੋਂ ਬਾਰੇ ਨਾ, ਨਾ ਸਾਡੇ ਕੋਲੋਂ ਵਾਅਦੇ ਹੋਣੇ ਲੱਗਣੇ ਵੀ ਲਾਰੇ ਨਾ। ਨੀ ਤੇਰੇ ਕੋਲੋਂ ਮੈਂ ਵੀ ਤੇਰੇ ਮਾਪੇ ਚਰਵਾਉਣੇ ਨਾ, ਤੇ ਮੇਰੇ ਕੋਲੋਂ ਰਾਂਝੇ ਵਾਂਗੂ ਪਸ਼ੂ ਜਾਣੇ ਚਾਰੇ ਨਾ। ਨਾ ਦਿਲ ਤੋਂ ਗਰੀਬ ਭਾਵੇਂ ਬਹੁਤੇ ਨਾ ਅਮੀਰ ਨੀ, ਆ ਜਿਹੜੇ ਨਾਲ ਭਾਈ ਇਕੱਠੀ ਕਰੀ ਨਾ ਮੰਡੀਰ ਨੀ। ਨੀ ਸਸਤੀ ਨਾ ਨੇੜੇ ਤੇੜੇ ਮਿੱਤਰਾਂ ਦੇ ਲੱਗਦੀ, ਨੀ ਚੌਵੀ ਘੰਟੇ ਲੋਰ।